ਬੜੀ ਛੇਤੀ NSA ਟੁੱਟੂਗੀ ਤੇ ਭਾਈ ਅੰਮ੍ਰਿਤਪਾਲ ਸਿੰਘ ਫਿਰ ਕੌਮ ਦੇ ਸਨਮੁਖ ਹੋਣਗੇ, ਪੰਜਾਬ 'ਚ ਹੋਣਗੇ ਜੀ। ਵਿਦਇਨ 6 ਵੀਕਸ ਜੋ ਹਾਈ ਕੋਰਟ ਨੂੰ ਫੈਸਲਾ ਦੇਣਾ ਪਵੇਗਾ, ਇਹ ਆਰਡਰ ਹੋਇਆ ਹੈ, ਜੱਜਮੈਂਟ ਹੈ ਜੀ ਸੁਪਰੀਮ ਕੋਰਟ।
ਜੀ।
ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਜ਼ਰੂਰ ਕੋਈ ਨਾ ਕੋਈ ਇਸ ਤੇ ਜਿਹੜੀ ਠੋਸ ਕਾਰਵਾਈ ਹੈ 1 ਦਸੰਬਰ ਤੋਂ ਪਹਿਲਾਂ ਪਹਿਲਾਂ ਉਹ ਦਿਖਦੀ ਨਜ਼ਰ ਆਊਗੀ ਜੀ।
ਜੀ। ਅੰਮ੍ਰਿਤਪਾਲ ਸਿੰਘ ਖਾਲਸਾ ਦੇ NSA ਨੂੰ ਲੈ ਕੇ ਇੱਕ ਨਵੀਂ ਅਪਡੇਟ ਆਈ ਹੈ, ਉਸ ਦੇ ਬਾਰੇ ਦੇ ਵਿੱਚ ਗੱਲਬਾਤ ਕਰਾਂਗੇ। ਸੁਪਰੀਮ ਕੋਰਟ ਦੇ ਵੱਲੋਂ ਹਾਈ ਕੋਰਟ ਨੂੰ 6 ਹਫ਼ਤਿਆਂ ਦੇ ਵਿੱਚ ਉਸ ਦੀ ਸੁਣਵਾਈ ਮੁਕੰਮਲ ਕਰਨ ਦੇ ਨਿਰਦੇਸ਼ ਜਿਹੜੇ ਆ ਉਹ ਮਿਲੇ ਨੇ ਤੇ ਨਾਲ ਹੀ ਇਸ ਦਾ ਸੁਣਵਾਈ ਤੇ ਇਸ ਦੀ ਸੁਣਵਾਈ ਕਰਨ ਦੇ ਲਈ ਸੁਪਰੀਮ ਕੋਰਟ ਦੇ ਵੱਲੋਂ ਇਨਕਾਰ ਕੀਤਾ ਗਿਆ। ਪੂਰਾ ਮਾਮਲਾ ਕੀ ਹੈ, ਪੂਰੇ ਮਸਲੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਐਡਵੋਕੇਟ ਇਮਾਨ ਸਿੰਘ ਖਾਰਾ ਹੋਣਗੇ। ਸਭ ਤੋਂ ਪਹਿਲਾਂ ਸਵਾਗਤ, ਫਿਰ ਅਗਲੀ ਗੱਲਬਾਤ ਕਰਦੇ ਹਾਂ। ਖਾਰਾ ਸਾਹਿਬ, ਸਵਾਗਤ RMB television ਤੇ।
ਸਤਿ ਸ਼੍ਰੀ ਅਕਾਲ ਜੀ ਗਰੇਵਾਲ ਸਾਹਿਬ, ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ, ਬਿਲਕੁਲ। ਅੱਛਾ, ਇਹ ਜ਼ਰੂਰ ਜਾਣਕਾਰੀ ਦਿਓ ਜੋ ਹੁਣ ਤੱਕ ਦੀ ਅਪਡੇਟ ਆ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸੁਪਰੀਮ ਕੋਰਟ ਦੇ ਵੱਲੋਂ NSA ਦੇ ਖਿਲਾਫ ਜੋ ਪਟੀਸ਼ਨ ਪਾਈ ਗਈ ਸੀ ਉਸ ਤੇ ਸੁਣਵਾਈ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ। ਪਹਿਲਾਂ ਤਾਂ ਇਹਦੇ ਬਾਰੇ ਜ਼ਰੂਰ ਦੱਸਿਓ।
ਹਾਂਜੀ, ਦੇਖੋ ਜੀ, ਜੋ ਅਸੀਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ under article 32 of Indian constitution ਜੋ ਪ੍ਰੋਟੈਕਸ਼ਨ ਆਫ ਫੰਡਾਮੈਂਟਲ ਰਾਈਟ ਹੈ ਭਾਈ ਅੰਮ੍ਰਿਤਪਾਲ ਸਿੰਘ ਦਾ, ਹੈ ਨਾ, right to freedom, right to personal liberty article 21 ਦੇ ਅਧੀਨ, ਉਹਦੇ ਸੰਬੰਧੀ ਅਸੀਂ NSA ਨੂੰ ਖਾਰਜ ਕਰਾਉਣ ਦੇ ਲਈ ਜੋ ਰਿਟ ਪਟੀਸ਼ਨ ਪਾਈ ਸੀ, ਤਾਂ ਉਸ ਦੇ ਵਿੱਚ ਜੋ ਬੀਤੇ ਸੋਮਵਾਰ 10 ਨਵੰਬਰ 2025 ਨੂੰ ਸੁਣਵਾਈ ਹੋਈ ਸੀ, ਤਾਂ ਉੱਥੇ ਮਾਨਯੋਗ ਸੁਪਰੀਮ ਕੋਰਟ 'ਚ ਸਾਡੀ ਇਹ ਬੇਨਤੀ ਸੀ ਵੀ ਦੇਖੋ, ਇਹ ਹੁਣ ਤੀਜੀ NSA ਕੰਸੈਕਟਿਵਲੀ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਲਾਈ ਹੈ।
ਜੀ। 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 ਜੀ।
ਜੋ ਦੂਸਰੀ NSA ਸੀ ਉਸ ਨੂੰ ਅਸੀਂ ਮਾਨਯੋਗ High Court Punjab and Haryana High Court challenge ਕੀਤਾ ਸੀ, ਪਰ ਉਹ NSA ਲੱਗੀ ਨੂੰ 1.5 ਸਾਲ ਹੋ ਚੁੱਕਿਆ ਹੈ ਤੇ ਸਮਾਪਤ ਹੋਈ ਨੂੰ ਵੀ 6-7 ਮਹੀਨਿਆਂ ਤੋਂ ਉੱਪਰ ਹੋ ਚੁੱਕਿਆ ਪੁਰਾਣੀ ਦੂਜੀ NSA ਨੂੰ, ਜਿਹੜੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਲਾਈ ਸੀ, 23 ਅਪ੍ਰੈਲ 2024 ਨੂੰ ਲਾਈ ਸੀ, ਉਹ ਸਮਾਪਤ ਹੋ ਗਈ ਜੀ 22 ਅਪ੍ਰੈਲ 2025 ਨੂੰ।
ਜੀ। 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 ਜੀ।
ਪਰ ਉਸ ਦੇ ਕੇਸ ਦੀ ਨਵੀਂ ਜਿਹੜੀ ਤਰੀਕ ਹੈ ਉਹ ਹਲੇ ਵੀ ਜਿਹੜੀ ਜਨਵਰੀ 2026 ਦੇ ਵਿੱਚ ਕੇਸ ਦੀ ਤਰੀਕ ਪਈ ਗਈ ਹੈ, ਤਾਂ ਕਰਕੇ ਇਸ ਕੇਸ ਚੱਲਦੇ ਨੂੰ ਵੀ 1.5 ਸਾਲ ਹੋ ਗਿਆ ਤੇ NSA ਸਮਾਪਤ ਹੋਈ ਨੂੰ ਵੀ 7-8 ਮਹੀਨੇ ਹੋ ਗਏ, ਪਰ ਹਾਈ ਕੋਰਟ ਨੇ ਕੋਈ ਸੁਣਵਾਈ ਨਹੀਂ ਕੀਤੀ।
ਜੀ। ਜੀ। ਜੀ।
ਤਾਂ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਠੀਕ ਹੈ ਵੀ ਇਹ ਜ਼ਰੂਰ ਡਿਲੇ ਹੋਇਆ ਜੀ ਇਸ ਚੀਜ਼ 'ਚ।
ਹੂੰ।
ਉਹਨਾਂ ਨੇ ਕਿਹਾ ਤੁਸੀਂ ਪਹਿਲਾਂ ਜੋ under article 226 of Indian constitution ਹੈ, ਤੁਸੀਂ ਜੋ ਹਾਈ ਕੋਰਟ ਅਪਰੋਚ ਕਰੋ।
ਹੂੰ।
ਨਾਲੇ ਵੀ ਸਖਤ ਨਿਰਦੇਸ਼ ਦਿੱਤੇ ਨੇ ਵੀ 6 ਹਫ਼ਤਿਆਂ ਦੇ ਵਿੱਚ ਵਿੱਚ ਜਿੱਦਣ ਅਸੀਂ ਹਾਈ ਕੋਰਟ ਵਿੱਚ ਅਸੀਂ ਰਿਟ ਪਟੀਸ਼ਨ ਪਾ ਦਾਂਗੇ ਤੀਜੀ NSA ਨੂੰ ਚੈਲੰਜ ਕਰਨ ਵਾਲੀ, ਤਾਂ ਵਿਦਇਨ 6 ਵੀਕਸ ਜੋ ਹਾਈ ਕੋਰਟ ਨੂੰ ਫੈਸਲਾ ਦੇਣਾ ਪਵੇਗਾ, ਇਹ ਆਰਡਰ ਹੋਇਆ ਹੈ, ਜੱਜਮੈਂਟ ਹੈ ਜੀ ਸੁਪਰੀਮ ਕੋਰਟ।
ਹੂੰ। ਜੀ। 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 ਤਾਂ ਤੁਸੀਂ ਇਸ ਨੂੰ ਕੀ ਮੰਨਦੇ ਹੋ, ਇੱਕ ਚੰਗਾ ਕਾਰਜ ਮੰਨਦੇ ਹੋ, ਇੱਕ ਚੰਗਾ ਫੈਸਲਾ ਮੰਨਦੇ ਹੋ? ਜਿਵੇਂ ਤੁਸੀਂ ਕਿਹਾ ਕਿ ਹਜੇ 1.5 ਸਾਲ ਹੋ ਚੱਲਿਆ, ਮਤਲਬ ਸੁਣਵਾਈ ਜਿਹੜੀ ਆ, ਕੇਸ ਉਹ ਚੱਲ ਰਿਹਾ ਆ, ਪਰ ਜਿਸ ਤਰ੍ਹਾਂ ਦੇ ਨਾਲ ਇਹ ਸੁਪਰੀਮ ਕੋਰਟ ਦੇ ਵੱਲੋਂ ਫੈਸਲਾ ਹੋਇਆ, 6 ਹਫ਼ਤਿਆਂ ਦੇ ਵਿੱਚ ਸੁਣਵਾਈ ਮੁਕੰਮਲ ਕਰਨ ਦਾ ਹਾਈ ਕੋਰਟ ਨੂੰ ਨਿਰਦੇਸ਼ ਜਿਹੜੇ ਨੇ ਉਹ ਹੋਏ ਨੇ। ਤੁਸੀਂ ਇੱਕ ਚੰਗਾ ਫੈਸਲਾ ਇਸ ਨੂੰ ਮੰਨਦੇ ਹੋ ਕਿਉਂਕਿ 6 ਮਹੀਨੇ, 6 ਜਿਹੜੇ ਹਫ਼ਤਿਆਂ ਦਾ ਸਮਾਂ ਮਿਲਿਆ?
ਦੇਖੋ ਜੀ, ਘੱਟੋ ਘੱਟ ਸੁਣਵਾਈ ਤਾਂ ਹੋਵੇਗੀ ਨਾ ਜੀ ਸਾਡੀ ਜੀ। ਦੇਖੋ, ਇਹ ਚੀਜ਼ ਬਾਅਦ ਦੀ ਹੈ ਵੀ ਜੇ ਤੁਸੀਂ ਦੇਖੋ ਵੀ 6 ਹਫ਼ਤੇ ਬਣਦੇ ਨੇ ਦਸੰਬਰ ਦੇ ਐਂਡ ਤੱਕ।
ਜੀ।
ਉਸ ਤੋਂ ਬਾਅਦ ਅਸੀਂ ਜਿਹੜੀ ਬੜੀ ਛੇਤੀ ਜੋ ਹਾਈ ਕੋਰਟ 'ਚ ਰਿਟ ਪਟੀਸ਼ਨ ਲਾਉਣ ਲੱਗੇ ਆ ਜੀ। ਜੇ ਹੁਣ ਜੋ 6 ਹਫ਼ਤਿਆਂ 'ਚ ਸਾਨੂੰ ਕੋਈ ਫੈਸਲਾ ਆਉਂਦਾ, ਜੇ ਸਾਡੇ ਹੱਕ 'ਚ ਆਉਂਦਾ ਤਾਂ NSA ਟੁੱਟ ਜੂਗੀ ਜੀ। ਜੇ ਹੱਕ 'ਚ ਨਹੀਂ ਆਉਂਦਾ ਤਾਂ ਅਸੀਂ ਪਹਿਲੀ ਤਾਂ ਸਾਡੀ ਜਿਹੜੀ ਰਿਟ ਆ ਸੁਪਰੀਮ ਕੋਰਟ 'ਚ ਪਾਈ ਗਈ ਹੈ ਜੀ, ਫਿਰ ਹਾਈ ਕੋਰਟ ਦਾ ਫੈਸਲਾ ਨਾਲ ਲਾ ਕੇ ਤੇ ਦੂਜੀ ਵਾਰ ਫਿਰ ਸੁਪਰੀਮ ਕੋਰਟ ਮੂਵ ਕਰ ਦਾਂਗੇ ਜੀ ਜਨਵਰੀ ਦੇ ਵਿੱਚ।
ਜੀ। ਜੀ ਜੀ।
ਤਾਂ ਦੇਖੋ, ਫੈਸਲਾ ਹੀ ਹੈ, ਲਮਕਾਉਣ ਨਾਲੋਂ ਕੋਈ ਹੱਲ ਹੋਇਆ ਚੰਗਾ ਜੀ।
ਲੱਗਦੇ ਨੇ ਅਸਾਰ ਲੱਗਦੇ ਨੇ NSA ਟੁੱਟਣ ਦੇ ਅਸਾਰ ਲੱਗਦੇ ਨੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ?
ਤੇ ਦੇਖੋ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨਗੇ, ਬਹੁਤ ਛੇਤੀ, ਮੇਰਾ ਮਨ ਹੀ ਕਹਿੰਦਾ ਵੀ ਬੜੀ ਛੇਤੀ NSA ਟੁੱਟੂਗੀ ਤੇ ਭਾਈ ਅੰਮ੍ਰਿਤਪਾਲ ਸਿੰਘ ਫਿਰ ਕੌਮ ਦੇ ਸਨਮੁਖ ਹੋਣਗੇ, ਪੰਜਾਬ 'ਚ ਹੋਣਗੇ ਜੀ।
ਇਸ ਦੇ ਨਾਲ ਰੁਕਾਵਟਾਂ ਜਿਹੜੀਆਂ ਨੇ ਉਹ ਆ ਰਹੀਆਂ, ਜਿਵੇਂ ਸੁਪਰੀਮ ਕੋਰਟ ਦੇ ਵਿੱਚ ਕਿਹਾ ਗਿਆ ਸੀ, ਪਟੀਸ਼ਨ ਦੇ ਵਿੱਚ ਵੀ ਕਿਹਾ ਗਿਆ ਕਿ ਭਾਈ ਕਾਨੂੰਨ ਦੇ ਅਧਿਕਾਰਾਂ ਦੀ ਜਿਹੜੀ ਹੈਗੀ ਉਹ ਸਿੱਧਮ ਸਿੱਧੀ ਉਲੰਘਣਾ ਆ, ਕੰਮਕਾਜ ਨੂੰ ਰੋਕਿਆ ਜਾ ਰਿਹਾ ਆ। ਇਹ ਲੱਗਦਾ ਕਿ ਇਸ ਚੀਜ਼ ਦੇ ਨਾਲ ਇਹ ਸਭ ਕੁਝ ਜਿਹੜਾ ਹੋ ਰਿਹਾ ਕਿ ਕੰਮਕਾਜ ਰੁਕ ਰਹੇ ਨੇ, ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਨੇ ਉਹ ਵਿਚਰ ਨਹੀਂ ਰਹੇ ਆਪਣੇ ਉਹਨਾਂ ਦੇ ਵਿੱਚ, ਉਹਨਾਂ ਨੂੰ ਮੈਂਬਰ ਆਫ ਪਾਰਲੀਮੈਂਟ ਨੇ, ਪਰ ਮੈਂਬਰ ਆਫ ਪਾਰਲੀਮੈਂਟ ਰਹਿੰਦਿਆਂ ਵੀ ਉਹ ਕੰਮ ਜੋ ਉਹਨਾਂ ਨੂੰ ਕਰਨੇ ਚਾਹੀਦੇ ਆ ਉਹ NSA ਦੇ ਕਰਕੇ, ਜੇਲ੍ਹ ਦੇ ਕਰਕੇ ਉਹਨਾਂ ਤੋਂ ਨਹੀਂ ਹੋ ਰਹੇ।
ਦੇਖੋ ਜੀ, ਉਹ ਜਾਇਜ਼ ਜੀ ਗੱਲ ਹੈ ਜੀ, ਡਿਟੈਂਸ਼ਨ ਦੇ ਵਿੱਚ ਨੇ, ਪੰਜਾਬ ਤੋਂ 2500 ਕਿਲੋਮੀਟਰ ਦੂਰ ਬੈਠੇ ਨੇ ਤੇ ਉਹ ਤਾਂ ਜਾਇਜ਼ ਜੀ ਗੱਲ ਹੈ। ਜਿਹੜਾ ਇੱਕ ਨਾਰਮਲ MP ਕਾਰਜ ਕਰ ਸਕਦਾ, ਜੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਹੁੰਦੇ ਤਾਂ ਉਹਨੂੰ ਤਾਂ ਪਾਰਟੀ ਨੇ ਬੜੇ ਅਰਸ਼ਾਂ ਤੇ ਚਲੇ ਜਾਣਾ ਸੀ, ਜਿਹੜੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਹੈ। ਤੇ ਅਸੀਂ ਤਾਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਜੋ ਕਰ ਸਕਦੇ ਹਾਂ, ਚਿੱਠੀ ਪੱਤਰ ਲਿਖ ਕੇ ਕਾਨੂੰਨੀ ਚਾਰਾਜੋਈ ਵੀ ਕਰਾਂਗੇ ਵੀ ਘੱਟੋ ਘੱਟ ਜਿਹੜਾ ਵਿੰਟਰ ਸੈਸ਼ਨ ਹੈ ਜੀ ਹੁਣ 1 ਦਸੰਬਰ ਤੋਂ ਸ਼ੁਰੂ ਹੋਣ ਜਾ ਰਿਹਾ, ਉਹ ਭਾਈ ਅੰਮ੍ਰਿਤਪਾਲ ਸਿੰਘ ਜ਼ਰੂਰ ਅਟੈਂਡ ਕਰ ਸਕਣ।
ਜ਼ਮਾਨਤ ਦੇ ਲਈ ਜਾਂ ਉਹਨਾਂ ਦਿਨਾਂ ਦੀ ਛੁੱਟੀ ਦੇ ਲਈ ਵੀ ਤੁਹਾਡੇ ਵੱਲੋਂ ਇਸ ਸਮੇਂ ਦੇ ਦੌਰਾਨ
ਹਾਂਜੀ, ਉਹ ਚਾਰਾਜੋਈ ਕਰ ਰਹੇ ਹਾਂ ਜੀ ਅਸੀਂ।
ਇਸ ਸਮੇਂ ਦੇ ਦੌਰਾਨ ਚਾਰਾਜੋਈ ਕੀਤੀ ਗਈ, ਛੁੱਟੀ ਦੇ ਲਈ ਵੀ ਜਿਹੜਾ ਹੈਗਾ ਕਿਹਾ ਗਿਆ
ਕਰ ਰਹੇ ਹਾਂ ਜੀ, ਬੜੀ ਛੇਤੀ ਤੁਹਾਡੇ ਸਾਹਮਣੇ ਉਸਦੇ ਨਤੀਜੇ ਵੀ ਹੋਣਗੇ।
ਜਿਹੜੀ ਇਸ ਤੋਂ ਪਹਿਲਾਂ ਜੋ ਛੁੱਟੀ ਦੇ ਲਈ ਚਾਰਾਜੋਈ ਜੋ ਕੀਤੀਆਂ ਗਈਆਂ ਨੇ ਉਸ ਦੇ ਵਿੱਚ ਕੋਰਟ ਦੇ ਵੱਲੋਂ ਕੈਸੇ ਜਿਹੜਾ ਕੀ ਕਿਹਾ ਜਾਂਦਾ, ਕੀ ਜਵਾਬ ਆਉਂਦਾ ਕੋਰਟ ਦੇ ਛੁੱਟੀ ਦੇ ਲਈ ਕਿਹਾ ਜਾਂਦਾ ਕਿ ਭਾਈ ਸੈਸ਼ਨ?
ਦੇਖੋ, ਉਹ ਉਦੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜਾ ਕੇਸ ਸੀ ਜੀ, ਤੇ ਉਸ ਦੇ ਵਿੱਚ ਉਹ ਲਾਇਆ ਗਿਆ ਸੀ, ਉਹ ਅਲੱਗ ਰਿਟ ਸੀ, ਉਹ ਹੱਲ ਨਹੀਂ ਹੋਇਆ।
ਜੀ,
ਪਰ ਹੁਣ ਚੱਲਦੇ ਕੇਸ ਸੀ, ਕੇਸ ਚ ਲਾਵਾਂਗੇ, ਇੰਟਰਮ ਰਿਲੀਜ਼ ਲਈ ਲਾਵਾਂਗੇ, ਟੈਂਪਰੇਰੀ ਰਿਲੀਜ਼ ਲਈ ਜਾਵਾਂਗੇ। ਜੇ ਹਾਈ ਕੋਰਟ ਨਹੀਂ ਫੈਸਲਾ ਕਰੂਗੀ ਤਾਂ ਅਸੀਂ ਸੁਪਰੀਮ ਕੋਰਟ ਜ਼ਰੂਰ ਜਾਵਾਂਗੇ। ਪਰ ਤੁਹਾਨੂੰ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਜ਼ਰੂਰ ਕੋਈ ਨਾ ਕੋਈ ਇਸ ਤੇ ਜਿਹੜੀ ਠੋਸ ਕਾਰਵਾਈ ਹੈ 1 ਦਸੰਬਰ ਤੋਂ ਪਹਿਲਾਂ ਪਹਿਲਾਂ ਉਹ ਦਿਖਦੀ ਨਜ਼ਰ ਆਊਗੀ ਜੀ।
ਜੀ ਜੀ। ਖਹਿਰਾ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਗਰੇਵਾਲ ਸਾਹਿਬ।